ਇਹਦੇ ਤੋਂ ਇਲਾਵਾ ਮੈਂ ਕਿਉਂ ਸਤਿੰਦਰ ਸਿੰਘ ਕੋਹਲੀ ਦੇ ਸਬੰਧ ਦੇ ਵਿੱਚ ਪੇਸ਼ ਹੋਇਆ? ਪੰਨੂ ਸਾਹਿਬ ਤੇ ਤੁਹਾਡੀ ਸਾਰੀ ਪਾਰਟੀ ਸਮੇਤ ਸੀਐਮ ਮਾਨ, ਤੁਹਾਡੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਤੇ ਬਾਕੀ ਤੁਹਾਡੇ ਮਿਨਿਸਟਰ ਜਿਹੜੇ ਨੇ ਤੇ ਜਿਹੜੇ ਤੁਹਾਡੇ ਬਾਕੀ ਅਹੁਦੇਦਾਰ ਪਾਰਟੀ ਦੇ ਨੇ, ਜਿਨ੍ਹਾਂ ਨੇ ਇੱਕ ਮੀਡੀਆ ਟਰਾਇਲ ਸ਼ੁਰੂ ਕਰ ਦਿੱਤਾ ਇਸ ਕੇਸ ਦੇ ਸੰਬੰਧ ਦੇ ਵਿੱਚ, ਇਹ ਤੁਹਾਡਾ ਜਿਹੜਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਧਾਂਤ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ ਜਿਹੜਾ ਉਹ ਸਿੱਧਾ ਹਮਲਾ ਇਹ ਐਫ ਆਈ ਆਰ ਦਰਜ ਕਰਕੇ। ਕਿਉਂ ਹਮਲਾ? ਕਿਉਂਕਿ ਤੁਸੀਂ ਇਹ ਜਿਹੜਾ ਇੱਕ ਪਹਿਲਾਂ ਪੋਲੀਟੀਕਲ ਮੋਟਿਵ ਦੇ ਨਾਲ ਪਹਿਲਾਂ ਇੱਕ ਸਿਰਜਿਆ ਮਾਹੌਲ ਸਿਰਜੀ ਰੱਖਿਆ ਜਿਹੜਾ ਬੇਅਦਬੀ ਦੇ ਸੰਬੰਧ ਵਿੱਚ ਸੀ। ਅੱਜ ਜਦੋਂ ਲੋਕਾਂ ਨੂੰ ਉਸ ਗੱਲ ਦੀ ਸਮਝ ਆਈ ਕਿ ਬੇਅਦਬੀ ਤਾਂ ਜਿਵੇਂ ਸਾਹਿਬ ਜੋਰਾ ਜਸਟਿਸ ਜੋਰਾ ਸਿੰਘ ਹੁਣਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਉਹ ਸਪਸ਼ਟ ਕੀਤਾ ਕਿ ਬੇਅਦਬੀ ਦੇ ਪਿੱਛੇ ਤਾਂ ਜਿਹੜਾ ਉਹ ਆਮ ਆਦਮੀ ਪਾਰਟੀ ਖੁਦ ਆ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਨਾ ਸ਼ੁਰੂ ਕਰ ਦਿੱਤਾ। ਤੁਹਾਡਾ ਇੱਕ ਬੰਦਾ ਬੁਲਾਰਾ ਇੱਕ ਦਿਨ ਕਹਿ ਰਿਹਾ ਸੀ ਕਿ ਸਿਆਲਕਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਪ੍ਰੈਸ ਨਾਲ ਡੀਲ ਕਰ ਰਿਹਾ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਡੀਲ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਡੀਲ ਕਰਾਂ, ਇਹਦੇ ਵਿੱਚ ਤੁਹਾਡੇ ਬੰਦਿਆਂ ਤੇ ਅਸੀਂ ਕਦੋਂ ਸਵਾਲ ਚੁੱਕਦੇ ਹਾਂ ਵੀ ਉਹ ਕਿਸ ਤਰ੍ਹਾਂ ਕਰਦੇ ਆ? ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਵਾਂ ਸੰਤ ਸਮਾਜ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸਾਂਝਾ ਮੈਂਬਰ ਬਣਿਆ। ਇਸ ਕਰਕੇ ਅਜਿਹਾ ਸਵਾਲ ਦੁਬਾਰਾ ਨਹੀਂ ਕਰਨਾ। ਮੈਂ ਹੁਣ ਤੁਹਾਡਾ ਜੋ ਤੁਸੀਂ ਕਰ ਰਹੇ ਜੇ ਇਸ ਸੰਬੰਧ ਦੇ ਵਿੱਚ, ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਮੈਂ ਸੰਗਤ ਦੇ ਸਾਹਮਣੇ ਕਿ ਆਹ ਸਿਵਲ ਪ੍ਰੋਸੀਜਰ ਕੋਡ ਆ, ਇਹਦੇ ਮੁਤਾਬਕ ਧਾਰਮਿਕ ਸੰਸਥਾਵਾਂ ਤੇ ਧਾਰਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ ਉਹਨਾਂ ਦੇ ਖਿਲਾਫ ਆ ਆਈਪੀਸੀ ਨਹੀਂ ਲਾਗੂ ਹੁੰਦੀ ਜਾਂ ਦੂਸਰੇ ਐਕਟ ਨਹੀਂ ਲਾਗੂ ਹੁੰਦੇ। ਉਹਦੇ ਸੰਬੰਧ ਵਿੱਚ ਜੇ ਕੋਈ ਲਾਗੂ ਹੋਣਾ ਤੇ ਉਹ ਹੋਣਾ ਸੈਕਸ਼ਨ ਬਾਨਵੇਂ ਸੀਪੀਸੀ। ਇਹਦੇ ਤੋਂ ਇਲਾਵਾ ਇਹ ਪੜ੍ਹ ਕੇ ਵੇਖ ਲਿਓ ਮੁੜ ਕੇ ਮੇਰੇ ਤੋਂ ਬਿਨਾਂ, ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਅਨੁਸਾਰ ਹੋਂਦ ਦੇ ਵਿੱਚ ਆਈ ਹੈ ਤੇ ਇਹਦੇ ਆਪਣੇ ਪ੍ਰੋਵੀਜ਼ਨ ਨੇ। ਇਹਦੇ ਵਿੱਚ ਸੈਕਸ਼ਨ ਇੱਕ ਸੌ ਬਤਾਲੀ ਆ ਸਿੱਖ ਗੁਰਦੁਆਰਾ ਐਕਟ ਦਾ, ਜਿਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕੋਈ ਬੰਦਾ ਹੇਰਾਫੇਰੀ ਕਰਦਾ ਜਾਂ ਕੋਈ ਗਬਨ ਕਰਦਾ ਜਾਂ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਕੁਤਾਹੀ ਕਰਦਾ ਤੇ ਉਹਦੇ ਖਿਲਾਫ ਇੱਕ ਸੌ ਬਤਾਲੀ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਿਹੜੀ ਉਹ ਕਾਰਵਾਈ ਕਰ ਸਕਣ ਦੇ ਸਮਰੱਥ ਹੈ। ਇਹ ਤੋਂ ਇਲਾਵਾ ਤੁਹਾਂ ਪਰਚਾ ਦਰਜ ਕੀਤਾ ਕਿਉਂਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ ਸੀ ਨਾ, ਸਰਕਾਰ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਹਮਲਾ ਕਰਕੇ ਵਿੱਚ ਵੜਨ ਦੀ ਕੋਸ਼ਿਸ਼ ਕਰਨੀ, ਤਾਂ ਤੁਸੀਂ ਆਈਪੀਸੀ ਦੇ ਵਿੱਚ ਜਿਹੜੇ ਆ ਪਰਚਾ ਦਰਜ ਕੀਤਾ। ਪਰ ਆਈਪੀਸੀ ਦੇ ਆ ਜਿਹੜੀ ਆ ਇਹਦੀ ਬੁੱਕ ਆ, ਇਹਦੇ ਮੁਤਾਬਕ ਪੜ੍ਹ ਕੇ ਵੇਖ ਲਓ, ਮੈਨੂੰ ਵੈਸੇ ਹੀ ਔਨ ਟਿਪਸ ਹੈ, ਮੈਨੂੰ ਤੁਹਾਡੇ ਦੱਸਣ ਦੀ ਲੋੜ ਨਹੀਂ। ਉਹਦੇ ਮੁਤਾਬਕ ਚਾਰ ਸੌ ਨੌ ਉੱਥੇ ਬਣਦੀ ਹੈ ਜਿੱਥੇ ਕੋਈ ਬੰਦਾ ਪਬਲਿਕ ਸਰਵੈਂਟ ਹੈ।
ਪਬਲਿਕ ਸਰਵੈਂਟ ਜਿਹੜਾ ਉਹ ਸਾਡੇ ਜਿਹੜੇ ਅਦਾਰੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਉਹ ਸਾਡੇ ਪਬਲਿਕ ਸਰਵੈਂਟ ਦੇ ਵਿੱਚ ਨੇ। ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਪੜ੍ਹ ਲਓ, ਉਹਦੇ ਸਰਕਾਰ ਦਾ, ਸੈਂਟਰ ਸਰਕਾਰ ਦਾ ਜਿਹੜੇ ਨੁਮਾਇੰਦੇ ਨੇ, ਜਿਹੜੀਆਂ ਸਰਕਾਰ ਨਾਲ ਸੰਬੰਧਿਤ ਨੇ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਕੋਈ ਐਮ ਐਲ ਏ ਹੋ ਗਿਆ, ਕੋਈ ਆਪਣਾ ਐਮ ਪੀ ਹੋ ਗਿਆ, ਉਹ ਬੰਦੇ ਜਿਹੜੇ ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਚ ਆਉਂਦੇ ਨੇ। ਤੇ ਤੁਸੀਂ ਜਿਹੜਾ ਇਹ ਤੁਹਾਡਾ ਸੈਕਸ਼ਨ ਹੀ ਐਪਲੀਕੇਬਲ ਨਹੀਂ ਹੈਗਾ, ਤੁਸੀਂ ਉਹ ਲਾਤਾ, ਕਿਉਂਕਿ ਇਹਦੇ ਵਿੱਚ ਸਜ਼ਾ ਜਿਹੜੀ ਆ ਦਸ ਸਾਲ ਆ। ਇਸ ਚੀਜ਼ ਨੂੰ ਅੱਗੇ ਖੜਨ ਵਾਸਤੇ ਜਿਹੜੇ ਦੂਸਰੇ ਦੋ ਸੌ ਪਚਾਨਵੇਂ ਉੱਥੇ ਹੈਗਾ, ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ, ਕਿਸੇ ਇਮਾਰਤ ਦੇ ਵਿੱਚ ਜਾ ਕੇ, ਕਿਸੇ ਗੁਰਦੁਆਰਾ, ਮੰਦਰ, ਮਸਜਿਦ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਕਰਦਾ ਤੇ ਉੱਥੇ ਦੋ ਸੌ ਪਚਾਨਵੇਂ ਲੱਗਦੀ ਹੈ। ਦੋ ਸੌ ਪਚਾਨਵੇਂ ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਹੈ, ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਹੈ, ਉੱਥੇ ਲੱਗਦੀ ਹੈ। ਇਸੇ ਤਰ੍ਹਾਂ ਤੁਸੀਂ ਜਿਹੜੀ ਆ ਚਾਰ ਸੌ ਪੈਂਹਠ ਲਾ ਦਿੱਤੀ, ਜਿਹੜੀ ਐਪਲੀਕੇਬਲ ਨਹੀਂ ਹੈਗੀ। ਸੈਕਸ਼ਨ ਪੰਜ ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ, ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ। ਇਹ ਜਿਹੜੀਆਂ ਵਾ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ, ਜਿਹੜੀਆਂ ਐਪਲੀਕੇਬਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਬਣੀ ਕਮੇਟੀ ਨੇ ਜੋ ਰਿਪੋਰਟ ਸਬਮਿਟ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਧਿਕਾਰ ਦੀ ਵਰਤੋਂ ਕਰਦਿਆਂ ਉਹਨਾਂ ਬੰਦਿਆਂ ਦੇ ਜਿਹੜੇ ਫੰਡ ਉਹ ਰੋਕ ਲਏ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਤੇ ਉਹਦੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੌ ਸਾਲਾ ਸ਼ਤਾਬਦੀ ਦੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ, ਜਦੋਂ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਉੱਥੇ ਨੇ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੌਜੂਦ ਹੈ, ਦਮਦਮੀ ਟਕਸਾਲ, ਹੋਰ ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਉਦਾਸੀ ਸੰਪਰਦਾਵਾਂ, ਸਿੰਘ ਸਭਾਵਾਂ, ਨਾਨਕਸਰ ਵਾਲੇ ਤੇ ਹੋਰ ਜਿਹੜੀਆਂ ਜਥੇਬੰਦੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਉੱਥੇ ਸੀ। ਉਸ ਦਿਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਸ ਗੱਲ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਕਾਰਵਾਈ ਦੇ ਉੱਤੇ ਮੋਹਰ ਲਾ ਦਿੱਤੀ ਸੀ ਕਿ ਜੋ ਬਣਦੀ ਸਜ਼ਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੇ ਦਿੱਤੀ ਆ ਤੇ ਕਿਤੇ ਕੋਈ ਬੇਅਦਬੀ ਨਹੀਂ ਹੋਈ, ਕਿਤੇ ਕੋਈ ਅਜਿਹੀ ਘਟਨਾ ਨਹੀਂ ਵਾਪਰੀ। ਇਸ ਕਰਕੇ ਇਸ ਮਾਮਲੇ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਵੇ, ਜਿਹਨੂੰ ਸਿੱਖ ਪੰਥ ਨੇ ਮੰਨ ਲਿਆ। ਤੇ ਹਰ ਸਿੱਖ ਦਾ ਇਹ ਫਰਜ਼ ਬਣਦਾ ਕਿ ਜਦੋਂ ਹੁਣ ਤੁਸੀਂ ਹਮਲਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ, ਤੇ ਉਦੋਂ ਹਰ ਸਿੱਖ ਜਿਹੜਾ ਸਰਕਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਪ੍ਰਭੂ ਸੱਤਾ ਦੇ ਵਿਚਕਾਰ ਢਾਲ ਬਣ ਕੇ ਖਲੋਵੇ। ਇਹ ਜਿਹੜੀਆਂ ਇਹ ਤੁਹਾਡਾ ਜਿਹੜਾ ਇਹ ਇੱਕ ਤੁਹਾਂ ਪ੍ਰਾਪੇਗੰਡਾ ਸ਼ੁਰੂ ਕੀਤਾ, ਉਹਦਾ ਜਿਹੜਾ ਹਰ ਸਿੱਖ ਨੂੰ ਚਾਹੀਦਾ ਕਿ ਤੁਹਾਡਾ ਮੂੰਹ ਤੋੜ ਜਵਾਬ ਦੇਵੇ। ਉਹਨੂੰ ਡਰਾਇਆ ਜਾ ਰਿਹਾ ਕਿ ਹਾਂ ਤੁਸੀਂ ਇਹਨਾਂ ਦੀਆਂ ਸੀਐਮ ਦੀ ਜਾਂ ਉਹਦੀ ਆਈਦੀ ਕਰ ਲਓ। ਇਹ ਕਹਿੰਦਾ ਜੀ ਕੋਹਲੀ ਬਾਦਲ ਪਰਿਵਾਰ ਦਾ ਵੀ ਜਿਹੜਾ ਨਾ ਜੀ, ਬਾਦਲ ਪਰਿਵਾਰ ਦੇ ਬਿਜ਼ਨਸ ਜਿੰਨੇ ਨੇ ਉਹਨਾਂ ਦੇ ਵਿੱਚ ਕੋਹਲੀ ਉਹਨਾਂ ਦਾ ਸੀਏ ਆ।
ਤੇ ਉਹਨਾਂ ਦਾ ਨਿਸ਼ਾਨਾ ਇਹ ਇਹਨਾਂ ਜਿਹੜਾ ਸੰਬੰਧਿਤ ਮਸਲਾ ਇਹ ਤੇ ਹੈ ਹੀ ਨਹੀਂ। ਉਹ ਤੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਕਰਨੀ ਚਾਹੁੰਦੀ ਹੈ ਸਰਕਾਰ ਕੋਹਲੀ ਕੋਲੋਂ ਜੀ ਕੋਹਲੀ ਨੇ ਆਹ ਦੱਸਤਾ ਜੀ, ਮੈਂ ਬਾਦਲ ਤੇ ਕਹਿਣ ਤੇ ਆਹ ਕਰਤਾ, ਮੈਂ ਬਾਦਲ ਦੇ ਕਹਿਣ ਤੇ ਉਹ ਕਰਤਾ। ਕੋਹਲੀ ਨੂੰ ਇੱਕ ਜਿਹੜਾ ਉਹ ਇਸ ਵੇਲੇ ਸਕੇਪ ਗੋਟ ਬਣਾਇਆ ਜਾ ਰਿਹਾ ਸਰਕਾਰ ਵੱਲੋਂ।
ਤੇ ਹੁਣ ਤੁਹਾਡਾ ਲਾਈਨ ਆਫ ਐਕਸ਼ਨ?
ਸਰਦਾਰ ਸਾਹਿਬ, ਕੀ ਲੱਗਦਾ ਹੈ, ਇਹ ਮਤਲਬ ਨਿਸ਼ਾਨਾ ਅਲਟੀਮੇਟਲੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਣਾਉਣਾ ਚਾਹੁੰਦੇ ਆ?
ਤੇ ਕਹਿ ਰਹੇ ਆ ਜੀ ਕਿ ਅਸੀਂ ਵਿਦਇਨ ਮੰਥ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਉਹ ਉਹਨੂੰ ਗ੍ਰਿਫਤਾਰ ਕਰਾਂਗੇ। ਇਹ ਤੇ ਇਹਨਾਂ ਦੇ ਆ ਜਿੰਨੇ ਬੁਲਾਰੇ ਬੋਲ ਰਹੇ ਆ, ਇਹ ਕਹਿ ਰਹੇ, ਮੀਡੀਆ ਜਿਹੜਾ ਆਪਣੀਆਂ ਪ੍ਰੈਡਿਕਸ਼ਨਸ ਕਰ ਰਿਹਾ, ਕਿਆਸ ਅਰਾਈਆਂ ਨੇ ਕਿ ਇੱਕ ਅਗਲਾ ਨਿਸ਼ਾਨਾ ਸਰ ਸੁਖਬੀਰ ਸਿੰਘ ਬਾਦਲ ਨੂੰ ਬਣਾਉਣਗੇ। ਪਰ ਸਰ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਣਾ ਏਡਾ ਸੌਖਾ ਨਹੀਂ ਸਰਕਾਰ ਲਈ। ਪਹਿਲਾਂ ਵੀ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਰਕੇ ਵੇਖ।
ਇੱਕ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ 'ਚ ਇੱਕ ਹੋਰ ਗੱਲ ਲਿਖੀ ਸੀ ਕਿ ਭਵਿੱਖ 'ਚ ਇਸ ਮਾਮਲੇ ਤੇ ਕਦੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਲੱਗਦਾ ਕਿ ਹੁਣ ਸਿਆਸਤ ਸ਼ੁਰੂ ਹੋ ਗਈ ਹੈ।
ਦੇਖੋ, ਉਹ ਤੇ ਸਿੱਧੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜਿਹੜੀ ਆ ਉਲੰਘਣਾ ਜੀ। ਸਿਆਸਤ ਸਿਆਸਤ ਛੱਡ ਕੇ ਮੀਡੀਆ ਟਰਾਇਲ ਬਣਾਉਣ ਡਏ। ਇੱਕ ਤੇ ਸਿਆਸਤ ਹੁੰਦੀ ਵੀ ਪਿੱਛੇ ਰਹਿ ਕੇ ਸੀਐਮ ਦੇ ਲੈਵਲ ਦੇ ਬੰਦੇ ਨੂੰ ਨਹੀਂ ਆਉਣਾ ਚਾਹੀਦਾ ਇਸ ਪ੍ਰੈਸ ਕਾਨਫਰੰਸ, ਨਾ ਸਪੀਕਰ ਨੂੰ ਆਉਣਾ ਚਾਹੀਦਾ। ਸਪੀਕਰ ਵੇਖੋ, ਗਿਆਨੀ ਜੈਲ ਸਿੰਘ ਦੇ ਸਾਈਨਾਂ ਨਾਲ ਇੰਦਰਾ ਗਾਂਧੀ ਨੇ ਹਮਲਾ ਕੀਤਾ, ਇੱਕ ਟੂਲ ਬਣਿਆ ਗਿਆਨੀ ਜੈਲ ਸਿੰਘ। ਗਿਆਨੀ ਜੈਲ ਸਿੰਘ ਨੇ ਇੱਕ ਸਮੇਂ ਜਦੋਂ ਮੁੱਖ ਮੰਤਰੀ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਤੇ ਗੁਰੂ ਸਾਹਿਬ ਨੇ ਮਿਹਰਾਂ ਕੀਤੀਆਂ, ਉਹ ਹਿੰਦੁਸਤਾਨ ਦੇ ਸਭ ਤੋਂ ਵੱਡੇ ਅਹੁਦੇ ਤੇ ਪਹੁੰਚਿਆ। ਤੇ ਜਦੋਂ ਗਿਆਨੀ ਜੈਲ ਸਿੰਘ ਦੋਸ਼ੀ ਬਣਿਆ ਅਕਾਲ ਤਖਤ ਸਾਹਿਬ ਦੇ ਹਮਲੇ ਦਾ, ਹਰਮੰਦਰ ਸਾਹਿਬ ਦੇ ਹਮਲੇ ਦਾ, ਤੇ ਫਿਰ ਉਹਦਾ ਜਿਹੜਾ ਹਸ਼ਰ ਹੋਇਆ, ਜਿਹੜਾ ਅੰਤ ਹੋਇਆ, ਉਹ ਵੀ ਤੁਹਾਨੂੰ ਪਤਾ ਹੀ ਹੈ। ਇਸੇ ਤਰ੍ਹਾਂ ਅੱਜ ਕੁਲਤਾਰ ਸਿੰਘ ਸੰਧਵਾਂ, ਜਿਹੜਾ ਕਿਥ ਐਂਡ ਕਹਿੰਦੇ ਆ ਗਿਆਨੀ ਜੈਲ ਸਿੰਘ ਦਾ, ਉਹ ਕੇਜਰੀਵਾਲ ਦਾ ਟੂਲ ਬਣ ਕੇ ਇੱਕ ਹਾਊਸ ਦਾ, ਉਹ ਫਾਦਰ ਆਫ ਹਾਊਸ ਕਿਹਾ ਜਾਂਦਾ ਸਪੀਕਰ ਨੂੰ, ਤੇ ਫਾਦਰ ਆਫ ਹਾਊਸ ਆਣ ਕੇ ਇੱਥੇ ਐਫ ਆਈ ਆਰ ਦਰਜ ਕਰਕੇ ਕਾਪੀ ਵਿਖਾਲ ਰਿਹਾ ਮੀਡੀਆ ਨੂੰ ਕਿ ਅਸੀਂ ਐਫ ਆਈ ਆਰ ਦਰਜ ਕਰਤੀ।
ਪਰ ਵਡਾਲਾ ਸਾਹਿਬ, ਉਹ ਤਾਂ ਕਹਿ ਰਹੇ ਕਿ ਸੰਗਤ ਦੀ ਮੰਗ ਹੈਗੀ ਹੈ, ਲੰਬੇ ਸਮੇਂ ਤੋਂ ਧਰਨੇ ਪ੍ਰਦਰਸ਼ਨ ਚੱਲ ਰਹੇ ਸੀ ਸਰੂਪਾਂ ਨੂੰ ਲੈ ਕੇ।
ਕਿਹੜੇ ਸੰਗਤ ਦੀ ਮੰਗ ਹੈ ਜੀ? ਸਿਨਾ ਅਕਾਲ ਤਖਤ ਸਾਹਿਬ ਦੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਗੱਲ ਕਰਦੇ ਆ ਨਾ ਜੀ, ਵੀ ਅਸੀਂ ਸਤਿਕਾਰ ਕਰਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ ਦਾ
ਵਡਾਲਾ ਸਾਹਿਬ ਲੰਬੇ ਸਮੇਂ ਤੋਂ ਬੈਠੇ ਜੀ।
ਸੰਧਵਾਂ ਦਾ ਬੇਟਾ
ਸਤਿਕਾਰ ਕਰਦੇ ਆ, ਤੇ ਕਾਹਦਾ ਸਤਿਕਾਰ ਕਰਦੇ ਆ ਜੀ?
ਹੂੰ।
ਇਹ ਵੇਖੋ, ਹਰ ਵੇਲੇ ਨਾ ਸਰਕਾਰ ਪ੍ਰਸਤ ਹਰ ਕੌਮ ਦੇ ਵਿੱਚ ਬੰਦੇ ਰਹਿੰਦੇ ਨੇ।
ਸੰਧਵਾਂ ਸੰਧਵਾਂ ਦਾ ਪੋਤਾ ਗਿਆਨੀ ਜੈਲ ਸਿੰਘ ਦਾ ਕਿ ਬੇਟਾ ਹੈ? ਸਪੀਕਰ ਸੰਧਵਾਂ।
ਇੱਥੇ ਵੀ ਸਤਿਕਾਰ ਸਰਕਾਰ ਪ੍ਰਸਤ ਸਿੱਖਾਂ ਕੋਲੋਂ ਉਹਨਾਂ ਨੇ ਆਪਣੇ ਤੌਰ ਤੇ ਧਰਨੇ ਵਗੈਰਾ ਲਵਾ ਛੱਡੇ ਨੇ। ਉਹਨਾਂ ਦੀ ਉਹਨਾਂ ਦਾ ਪਿਛਲਾ ਰਿਕਾਰਡ ਖੋਲ ਕੇ ਵੇਖ ਲਓ, ਉਹ ਤੇ ਅਗੇਂਸਟ ਨੇ ਹਰ ਸੰਸਥਾ ਦੇ। ਇਸ ਵੇਲੇ ਸਿੱਖ ਸੰਸਥਾਵਾਂ ਦੇ ਉੱਤੇ ਸਰਕਾਰ ਦਾ ਸਿੱਧਾ ਹਮਲਾ, ਉਹ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਭਾਵੇਂ ਉਹ ਸ੍ਰੀ ਅਕਾਲ ਤਖਤ ਸਾਹਿਬ ਆ, ਤੇ ਭਾਵੇਂ ਹੋਰ ਸਿੱਖ ਸੰਪਰਦਾਵਾਂ ਜਥੇਬੰਦੀਆਂ ਨੇ। ਕੋਈ ਹੋਰ ਜਥੇਬੰਦੀ ਜਿਹੜੇ ਆ ਸਰਕਾਰ ਪ੍ਰਸਤ ਜਿਹੜੇ ਸਿੱਖ ਨੇ, ਉਹਨਾਂ ਤੋਂ ਇਲਾਵਾ ਦੱਸੋ ਕਿਹੜਾ ਜੀ ਸਰਕਾਰੀ ਸ਼ਹਿ ਤੇ ਵਿਧੀ ਆਪਣਾ ਉਹ ਪ੍ਰਿਥੀ ਚੰਦ ਨੇ ਵੀ ਲਈ, ਹੋਰ ਕੋਈ ਨੈਕਸਟ?
ਪਰ ਉਹਨਾਂ ਲੀਗਲੀ ਤੁਸੀਂ ਇਸ ਕੇਸ ਦਾ ਮਤਲਬ ਕੀ ਭਵਿੱਖ ਦੇਖਦੇ ਹੋ ਜਾਂ ਇਸ ਨੂੰ ਕਿਸ ਤਰ੍ਹਾਂ ਚੁਣੌਤੀ ਦੇਣ ਜਾ ਰਹੇ ਹੋ?
ਇਹ ਕੇਸ ਜਿਹੜਾ ਜੀ, ਕਿਉਂਕਿ ਇਹ ਕੇਸ ਆ ਸੋਲਾਂ ਬੰਦਿਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਰਿਪੋਰਟ ਆਈ ਸੀ, ਜਿਨ੍ਹਾਂ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਦੇ ਨਿਯਮਾਂ ਅਨੁਸਾਰ ਕਾਰਵਾਈ ਕਰ ਚੁੱਕੀ ਹੈ। ਇਹਦੇ ਵਿੱਚ ਇਹ ਜਦੋਂ ਕੇਸ ਅਦਾਲਤ ਦੇ ਵਿੱਚ ਆਇਆ, ਜਿਹੜੇ ਉਹਨਾਂ ਦੇ ਵਕੀਲ ਹੋਣਗੇ ਇਸ ਕੇਸ ਦੀਆਂ ਜਿਹੜੀਆਂ ਉਹ ਉਹ ਪਰਤਾਂ ਉਧੇੜ ਦੇਣਗੇ। ਆ ਤੁਹਾਡੇ ਸਾਹਮਣੇ ਬੁੱਕਸ ਤਿੰਨ ਹੀ ਐਪਲੀਕੇਬਲ ਨੇ, ਚੌਥੀ ਇਹਦੇ 'ਚ ਕੋਈ ਕੋਡ ਜਾਂ ਕੋਈ ਕਿਤਾਬ ਨਹੀਂ ਐਪਲੀਕੇਬਲ ਹੋਣੀ। ਇਹ ਇਹਨਾਂ ਤਿੰਨਾਂ ਦੇ ਮੁਤਾਬਕ ਇਹ ਕੇਸ ਚੱਲ ਹੀ ਨਹੀਂ ਸਕਦਾ, ਐਫ I R ਸਟੈਂਡ ਹੀ ਨਹੀਂ ਕਰਦੀ।
ਅੱਛਾ, ਇੱਕ ਚੀਜ਼, ਇੰਨੀ ਦੇਰ ਤੋਂ ਫਿਰ ਰਿਕਵਰੀ ਕਿਉਂ ਨਹੀਂ ਹੋਈ? ਜੇਕਰ ਅ, ਅਕਾਲ ਤਖਤ ਸਾਹਿਬ ਦੇ ਹੁਕਮ ਸੀ ਤੇ ਰਿਕਵਰੀ ਕਿਉਂ ਨਹੀਂ ਹੋਈ?
ਦੇਖੋ, ਇਹ ਤੁਹਾਂ ਸਵਾਲ ਬੜਾ ਵਧੀਆ ਪੁੱਛਿਆ। ਮੈਂ ਅੱਜ ਵੀ ਇਸ ਗੱਲ ਨੂੰ ਤੁਹਾਡੇ ਨਾਲ ਜਿਹੜਾ ਨਾ ਤੁਹਾਡੇ ਸਵਾਲ ਦੇ ਜਵਾਬ ਦੇ ਵਿੱਚ ਕਹਿਣਾ ਚਾਹੁੰਦਾ ਕਿ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਕਹਿ ਦਿੱਤੀ ਸੀ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਵੀ ਕਿਤੇ ਸਰੂਪ ਅਜਿਹੇ ਥਾਂ ਨਹੀਂ ਗਏ ਜਿੱਥੇ ਕੋਈ ਬੇਅਦਬੀ ਵਾਲੀ ਘਟਨਾ ਹੋਵੇ ਜਾਂ ਕੋਈ ਅਜਿਹਾ। ਤੇ ਸਰਕਾਰ ਹਿੰਦੁਸਤਾਨ ਦੀ, ਕੇਂਦਰ ਦੀ ਸਰਕਾਰ ਸਿੱਖਾਂ ਦੀ ਰਾਜਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜੀ ਪੂਰਾ ਜ਼ੋਰ ਲਾਈ ਹੈ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇੰਨੀਆਂ ਚੁਣੌਤੀਆਂ ਦਿੱਤੀਆਂ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਤੋੜ ਕੇ ਹਰਿਆਣਾ ਕਮੇਟੀ ਬਣੀ। ਇਹ ਬੜੀਆਂ ਢੰਗ ਨਾਲ ਸੰਸਥਾਵਾਂ ਨੂੰ ਖੋਰਾ ਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੇ ਚੱਲਦਿਆਂ ਅੱਜ ਤੱਕ ਇਹਨਾਂ ਨੇ, ਇਹਨਾਂ ਦੀਆਂ ਇੰਨੀਆਂ ਏਜੰਸੀਆਂ ਨੇ, ਇਹਨਾਂ ਨੇ ਕਿਤੇ ਸਾਬਤ ਕੀਤਾ ਜੀ ਆਹ ਸਰੂਪ ਫਲਾਣੀ ਥਾਂ?
ਨਹੀਂ, ਮੇਰਾ ਕਹਿਣ ਦਾ ਰਿਕਵਰੀ ਜਿਹੜੀ ਹੈ।
ਰਿਕਵਰੀ ਵਾਲੀ ਜਿਹੜੀ ਗੱਲ ਜੀ, ਰਿਕਵਰੀ ਤੇ ਤਾਂ ਹੋਵੇ ਨਾ ਜੇ ਕਿਤੇ ਕੋਈ ਚੀਜ਼ ਚੋਰੀ ਹੋਵੇ। ਇਹ ਤੇ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਬੰਦੇ ਸੰਬੰਧਿਤ ਨੇ ਅੱਜ ਵੀ ਉਹਨਾਂ ਨੂੰ ਸੁਰਖਰੂ ਹੋਣਾ ਚਾਹੀਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਜਾ ਕੇ ਪੱਖ ਸਪਸ਼ਟ ਕਰਨਾ ਚਾਹੀਦਾ, ਕਿਉਂਕਿ ਬੰਦਿਆਂ ਦੇ ਜ਼ਿੰਮੇ ਹੀ ਆ ਨਾ।
ਪਰ ਹੋਇਆ ਕੀ ਫਿਰ ਅਸਲ 'ਚ? ਉਹ ਥੋੜਾ ਜਿਹਾ ਬਰੀਫ ਕਰ ਦਿਓ ਸੰਗਤ ਦੀ ਜਾਣਕਾਰੀ।
ਇਹ ਇਹ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਆਪਣੇ ਉਸ ਵੇਲੇ ਦੇ ਸੰਬੋਧਨ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ ਕਿ ਇਹਨਾਂ ਬੰਦਿਆਂ ਨੇ ਜਿਹੜੇ ਉਸ ਵੇਲੇ ਸੰਬੰਧਿਤ ਬੰਦੇ ਸੀ, ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਦੇ ਸਰੂਪ ਉਹਨਾਂ ਨੇ ਵੱਖ-ਵੱਖ ਸੰਸਥਾਵਾਂ ਨੂੰ, ਵੱਖ-ਵੱਖ ਸਿੱਖ ਪਰਿਵਾਰਾਂ ਨੂੰ ਦੇ ਦਿੱਤੇ ਨੇ, ਤੇ ਪਰ ਉਹਦਾ ਜਿਹੜਾ ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ, ਜਿਸ ਭੇਟਾ ਨੂੰ ਜਿਹੜਾ ਇਹ ਉਹਨਾਂ ਨੇ ਜਮ੍ਹਾਂ ਕਰਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੰਡ ਦੇ ਵਿੱਚ, ਉਹਨਾਂ ਨੇ ਭੇਟਾ ਲੈ ਕੇ ਜੇਬ 'ਚ ਪਾ ਲਈ। ਇਸ ਕਰਕੇ ਉਹ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ,
ਮਤਲਬ ਸਿਰਫ ਇਹ ਆਰਥਿਕ ਬੇਨਿਯਮੀ ਸੀ, ਪੈਸੇ ਖਾਣ ਦੀ ਮਨਸ਼ਾ ਨਾਲ ਕੀਤਾ ਗਿਆ ਹੈ।
ਅੱਛਾ ਇੱਕ
ਇਹ ਸਿਰਫ ਇੱਕ ਜਿਹੜੀ ਆ ਉਹ ਵਿੱਤੀ ਬੇਨਿਯਮੀ, ਇਹਦੇ ਤੋਂ ਇਲਾਵਾ ਹੋਰ ਕੋਈ।
ਅੱਛਾ ਇੱਕ ਹੋਰ ਚੀਜ਼ ਹੈ, ਜਿਹੜੀ ਕੋਹਲੀ ਕੋ ਰਿਕਵਰੀ ਹੋਣੀ ਸੀ, ਉਹ ਕਿਉਂ ਨਹੀਂ ਹੋਈ ਇੰਨੀ ਦੇਰ ਦੇ ਵਿੱਚ?
ਇਹਦੇ 'ਚ ਵੇਖੋ, ਮੈਂ ਤੁਹਾਨੂੰ ਪਹਿਲਾਂ ਸਪਸ਼ਟ ਕੀਤਾ ਕਿ ਕੇਸ ਫਾਈਲ ਹੈ, ਕੋਹਲੀ ਵੱਲੋਂ ਜਵਾਬ ਆ ਚੁੱਕਾ।
ਹੂੰ
ਜਵਾਬ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਜਵਾਬ ਦਾ ਜਵਾਬ ਦੇਤਾ। ਇਹ ਤੋਂ ਅਗਲਾ ਪ੍ਰੋਸੀਜਰ ਜਿਹੜਾ ਨਾ ਉਹ ਉਹ ਹੋਣਾ ਐਵੀਡੈਂਸ ਦਾ। ਐਵੀਡੈਂਸ ਤੋਂ ਬਾਅਦ ਜਿਹੜਾ ਉਹ ਚੱਲਣਾ ਜੀ। ਜੇ ਕੋਹਲੀ ਨੂੰ ਤੇ ਵੈਸੇ ਇਹ ਆਪਣਾ ਪੱਖ ਜਿਹੜਾ ਸੰਗਤ ਦੇ ਵਿੱਚ ਪਹਿਲਾਂ ਸਪਸ਼ਟ ਕਰਨਾ ਚਾਹੀਦਾ, ਪਰ ਉਹਨੇ ਫੇਰ ਵੀ ਆਪਣਾ ਜਿਹੜਾ ਜਵਾਬ ਦਿੱਤਾ ਉਹਦੇ 'ਚ ਉਹਨੇ ਆਪਣਾ ਪੱਖ ਰੱਖਿਆ।
ਅੱਛਾ, ਇੱਕ ਹੋਰ ਸਵਾਲ ਹੈ ਕਿ ਕਿਆ ਈਸ਼ਰ ਸਿੰਘ ਦੀ ਰਿਪੋਰਟ 'ਚ ਲਿਖਿਆ ਹੈ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਡਾਕਟਰ ਈਸ਼ਰ ਸਿੰਘ ਹੋਣਾਂ ਦੀ ਰਿਪੋਰਟ ਦੇ ਮੁਤਾਬਕ ਇਹ ਗੱਲ ਕਿਤੇ ਬਹੁਤਾ ਸਪਸ਼ਟ ਨਹੀਂ ਹੁੰਦੀ, ਕਿਉਂਕਿ ਡਾਕਟਰ ਈਸ਼ਰ ਸਿੰਘ ਹੁਣੀ ਜਿਹੜੇ ਆ ਉਹ ਬੜੇ ਸੂਝਵਾਨ ਵਿਅਕਤੀ ਸਨ ਤੇ ਉਹਨਾਂ ਨੂੰ ਇਹ ਪਤਾ ਕਿ ਇਹ ਜਿੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸੰਬੰਧਿਤ ਮਾਮਲੇ ਨੇ, ਉਹ that are deal with Sikh Gurdwara Act ਉੱਨੀ ਸੌ ਪੱਚੀ।
ਹੂੰ ਜੀ, ਪਰ ਉਹ ਸੀਐਮ ਸਾਹਿਬ ਇੱਕ ਮਤਾ ਪੜ੍ਹ ਰਹੇ ਨੇ ਜਿਹਦੇ 'ਚ ਲਿਖਿਆ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਿਹੜੇ ਕਿਹੜੇ ਸਾਹਿਬ ਪੜ੍ਹ ਰਹੇ?
ਸੀਐਮ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਾ ਕੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਉਸੇ ਮਤੇ 'ਚ ਲਿਖਿਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਮਾਨ ਸਾਹਿਬ ਨੇ ਸੀਐਮ
ਇੱਕ ਮਤਾ ਪਾਇਆ ਗਿਆ ਸੀ ਜੀ, ਉਹ ਮਤਾ ਜਿਹੜਾ ਵਾ ਉਹਦੇ ਤੇ ਬੜਾ ਵੱਡਾ ਇਤਰਾਜ਼ ਆਇਆ ਸਿੱਖ ਸੰਗਤਾਂ ਦਾ।
ਹੂੰ
ਇਹ ਇਹੋ ਹੀ ਤੇ ਸਿੱਖ ਨਹੀਂ ਨਾ ਜਿਹੜੇ ਇਹਨਾਂ ਨਾਲ ਚੱਲ ਰਹੇ, ਸਿੱਖ ਹੋਰ ਵੀ ਨੇ, ਸੰਸਥਾਵਾਂ ਹੋਰ ਵੀ ਨੇ, ਪੰਥ ਬੜਾ ਵਿਸ਼ਾਲ ਹੈ, ਪੰਥ ਦਾ ਗੁਲਦਸਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਰ ਜਥੇਬੰਦੀ ਨੇ ਤੇ ਈਵਨ ਚਲੋ ਇੱਕ ਬਲੱਡ ਹਮਲਾਵਰ ਹੋ ਕੇ ਤੁਰਦਾ।
ਇਹ Shiromani Gurdwara Prabandhak Committee itself elected constitutional body ਆ, ਜਿਵੇਂ ਹਰ ਇੱਕ ਐਕਟ ਅਧੀਨ ਵੱਖ-ਵੱਖ ਜਿਹੜੇ ਅਦਾਰੇ ਉਹ ਕੰਮ ਕਰਦੇ ਆ, ਤੇ ਜੇ ਉਹਨਾਂ ਦੇ ਵਿੱਚ ਕੋਈ ਸਿਸਟਮ ਖਰਾਬ ਹੁੰਦਾ ਤੇ ਉਹ ਆਪਣੇ ਆਪ ਨੂੰ ਆਪ ਠੀਕ ਕਰਦੇ ਆ। ਸੋ ਮੈਂ ਤਾਂ ਕਹਿ ਰਿਹਾ ਕਿ ਇੱਕ ਸੌ ਪੰਜ ਸਾਲ ਦੇ ਲੰਬੇ ਇਤਿਹਾਸ ਦੇ ਵਿੱਚ ਕਿਵੇਂ ਵੀ ਇਦਾਂ ਦਾ ਸਮਾਂ ਨਹੀਂ ਆਇਆ ਜਿਹੜਾ ਆਹ ਸਮਾਂ ਹੁਣ ਚੱਲ ਰਿਹਾ। ਪਹਿਲਾਂ ਵੀ ਇੱਕ ਅਸੈਂਬਲੀ ਦੇ ਵਿੱਚ ਐਕਟ ਦੀ ਅਮੈਂਡਮੈਂਟ ਦੇ ਰੂਪ ਦੇ ਵਿੱਚ ਸਿੱਧੀ ਚੁਣੌਤੀ ਦਿੱਤੀ ਗਈ ਸੀ, ਜਿਹੜੀ ਕਿ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਇੱਕ ਸੌ ਪੰਜ ਸਾਲ 'ਚ ਦਿੱਤੀ। ਉਦੋਂ ਬਾਅਦ ਆਹ ਜਿਹੜਾ ਹਮਲਾ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਦੇ ਸਾਰੇ ਪ੍ਰਬੰਧ ਨੂੰ ਤਹਿਸ ਨਹਿਸ ਕਰਨ ਲਈ ਇੱਕ ਨਵੀਂ ਯੋਜਨਾ ਢੰਗ ਘੜਿਆ। ਇਹਦੇ ਪਿੱਛੇ ਭਾਵਨਾ ਜਿਹੜੀ ਆ, ਉਹ ਭਾਵਨਾ ਆ ਕਿ ਜਿਵੇਂ ਹਰਿਆਣਾ ਕਮੇਟੀ ਵੱਖਰੀ ਹੋਈ, ਬਾਕੀ ਬੋਰਡ ਵੱਖਰੇ ਹੋਏ, ਇਸੇ ਹੀ ਤਹਿਤ ਇਹਨੂੰ ਐਸ ਪਰਿਭਾਸ਼ਾ ਦੇ ਵਿੱਚ ਲਿਆ ਕੇ ਇੱਕ ਸਿੱਧਾ ਇੱਕ ਅਸਿੱਧਾ ਹਮਲਾ, ਇੱਕ ਸਿੱਧਾ ਹਮਲਾ, ਇੱਕ ਅਸਿੱਧਾ ਹਮਲਾ, ਤੇ ਉਹਦੇ ਵਿੱਚ ਸ਼ਾਇਦ ਬਾਕੀ ਵੀ ਭਾਈਵਾਲ ਆ ਕਿ ਸਿੱਖ ਕੌਮ ਦੀ ਜਿਹੜੀ ਸ਼ਕਤੀ ਆ ਇਹਨੂੰ ਖੇਰੂ ਖੇਰੂ ਕਿਵੇਂ ਕਰਨਾ। ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਨਾਲ ਕਿਸੇ ਜਿਹੜੇ ਰਾਜਸੀ ਨੇਤਾ ਨੂੰ ਮਿਲਿਆ ਤੇ ਉਸ ਵੇਲੇ ਇਹ ਕਾਰਜ ਚੱਲਦਾ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਾਇਆ ਜਾਵੇ। ਉਹ ਜਿਹੜੇ ਉਸ ਸੰਬੰਧ ਵਿੱਚ ਮਿਲੇ, ਮੈਂ ਨੇਤਾ ਦਾ ਨਾਂ ਨਹੀਂ ਲੈਣਾ, ਪੁਰਾਣਾ ਆ ਸਮਾਂ। ਉਹ ਕਹਿੰਦੇ ਆ ਵੀ ਹੁਣ ਤਾਂ ਟੌਹੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਪੰਜਾਬ ਮੇਂ ਰਾਜ ਕਰਤੇ ਹੋ, ਤੋ ਫਿਰ ਇੰਡੀਆ ਮੇਂ ਰਾਜ ਕਰੇਂਗੇ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਾਰਗੇਟ ਤੇ ਰਹੀ ਆ, ਪਰ ਐਸ ਹੱਦ ਤੱਕ ਟਾਰਗੇਟ ਤੇ ਚਲੇ ਜਾਊਗੀ ਕਿ ਸਿੱਧੀ ਚੁਣੌਤੀ। ਮੈਂ ਆਪਣੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਅੱਜ ਧਾਮੀ ਪ੍ਰਧਾਨ ਆ, ਕੱਲ੍ਹ ਨੂੰ ਹੋਰ ਆ ਜਾਊਗਾ। ਸੰਸਥਾ ਸਿੱਖ ਕੌਮ ਦੀ ਆ, ਤੇ ਜੇ ਇਹ ਦਖਲ ਅੰਦਾਜ਼ੀਆਂ ਐਵੇਂ ਰਹੀਆਂ ਤੇ ਕੌਮ ਦੀ ਇਹ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਐਕਟ ਉੱਨੀ ਸੌ ਪੱਚੀ ਦੇ ਤਹਿਤ ਚੱਲਦੀ ਆ, ਉਹਦੀ ਸੋਲ ਆਫ ਦਾ ਇਸ ਜਿਹੜਾ ਆਪਣਾ ਆਪਣਾ ਐਕਟ ਆ, ਉਹਦੀ ਮੇਰਾ ਖਿਆਲ ਆ ਬਹੁਤ ਵੱਡੀ ਇੱਕ ਅਵਹੇਲਣਾ ਹੋ ਜਾਊਗੀ। ਸੋ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਹਿਯੋਗ ਕਰੋ। ਕੀ ਸਹਿਯੋਗ ਕਰੀਏ? ਪੁਲਿਸ ਨੂੰ ਅੰਦਰ ਵਾੜਨ ਦਾ ਸਹਿਯੋਗ ਕਰੀਏ, ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਪ੍ਰਬੰਧ ਦਾ ਸਹਿਯੋਗ ਕਰੀਏ, ਫਿਰ ਇਹ ਪਿਰਤ ਕਿਵੇਂ ਚੱਲੂਗੀ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਭਗ ਇੱਕ ਪਾਸੇ ਹੋ ਜਾਊ, ਫਿਰ ਸਿੱਧੇ ਪ੍ਰਬੰਧ ਸਰਕਾਰਾਂ ਦੇ ਹੋ ਜਾਣਗੇ। ਮੈਂ ਤਾਂ ਇਹ ਵੀ ਕਈ ਵਾਰੀ ਕਹਿਣਾ ਕਿ ਮੇਰੇ ਕਈ ਵੀਰ ਜਿਹੜੇ ਅੱਜ ਤੱਕ ਪੁਲਿਸ ਨੂੰ ਕੋਸਦੇ ਆ ਜੀ, ਮੁਕਾਬਲੇ ਕੀਤੇ ਜੀ, ਨਹੀਂ ਆਹ ਕੀਤਾ ਜੀ, ਤੇ ਅੱਜ ਹੁਣ ਆਪਾਂ ਫਿਰ ਉਹਨਾਂ ਤੇ ਡਿਪੈਂਡ ਕਰਦੇ ਆ। ਮੇਰਾ ਇਹ ਭਾਵ ਨਹੀਂ ਕਿ ਮੈਂ ਪੁਲਿਸ ਨੂੰ ਕੋਸਦਾ, ਮੇਰਾ ਕਹਿਣ ਤੋਂ ਭਾਵ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਫਿਰ ਆਪਾਂ ਇਹ ਬਲੀਵ ਕਰਨ ਲੱਗ ਪਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਆਪਾਂ ਪੁਲਿਸ ਕੋਲੋਂ ਸਾਰੇ ਫੈਸਲੇ ਕਰਾਈਏ। ਸੋ ਇਹਦੇ ਤਹਿਤ ਮੈਂ ਆਪਣਾ ਬਤੌਰ ਪ੍ਰੈਜ਼ੀਡੈਂਟ ਇਹ ਪੱਖ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਕਿ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਚੌਕੀਦਾਰਾ ਦਿੱਤਾ ਆ, ਮੈਂ ਚੌਕੀਦਾਰੇ ਦੇ ਤੌਰ ਤੇ ਕਹਿੰਦਾ ਰਹਿਣਾ, ਜਾਗਦੇ ਰਹੋ। ਦੂਸਰਿਆਂ ਨੂੰ ਚੰਗਾ ਨਹੀਂ ਲੱਗਣਾ, ਇਹ ਮੈਨੂੰ ਵੀ ਪਤਾ, ਕਿਉਂਕਿ ਸਤਿਗੁਰੂ ਜੀ ਦੇ ਸਰੂਪਾਂ ਬਾਬਤ ਆ। ਪਰ ਜਿਹੜੇ ਇੱਕ ਨਰੇਟਿਵ ਸੈੱਟ ਕਰ ਦਈਏ, ਉਹਦੇ ਵਿੱਚੋਂ ਫਿਰ ਨਿਕਲਣਾ ਕਿਵੇਂ ਆ, ਉਹ ਖਿਲਵਾੜ ਕਿਵੇਂ ਕਰਨਾ ਤੇ ਉਹਦੇ ਪਿੱਛੇ ਮਨਸ਼ਾ ਕੀ ਆ, ਇਹ ਮੈਂ ਤੁਹਾਡੇ ਨਾਲ ਜ਼ਰੂਰੀ ਇੱਕ ਸਾਂਝੀ ਕਰਨੀ ਚਾਹੁੰਦਾ ਸੀ। ਹੁਣ ਮੈਂ ਇੱਕ ਜਿਹੜੀ ਤੁਹਾਡੇ ਨਾਲ, ਕਿਉਂਕਿ ਵਕੀਲ ਦੇ ਤੌਰ ਤੇ ਨਹੀਂ, ਅਦਰਵਾਈਜ਼ ਵੀ ਹਰ ਇੱਕ ਸੰਸਥਾ ਬਣਦੀ ਆ, ਉਹਦੇ ਕਾਨੂੰਨ ਕਾਇਦੇ ਹੁੰਦੇ ਆ। ਇੱਕ ਸਾਡਾ ਆਈਪੀਸੀ, ਸੀਆਰਪੀਸੀ ਪ੍ਰੋਸੀਜਰ, ਉਹਦੇ ਵਿੱਚ ਅਮੈਂਡਮੈਂਟ ਹੋ ਗਈ। ਇੱਕ ਸਿਵਲ ਪ੍ਰੋਸੀਜਰ ਕੋਡ ਆ, ਜਿਹਨੂੰ ਆਪਾਂ ਸੀਪੀਸੀ ਦੇ ਤੌਰ ਤੇ ਕਹਿੰਦੇ ਆ, ਆ ਇੱਕ ਪਬਲਿਕ ਚੈਰਿਟੀ ਚੈਰੀਟੇਬਲ ਜਿਹੜੇ ਆ, ਉਹਦਾ ਸੈਕਸ਼ਨ ਬਾਨਵੇਂ ਆ। ਇਹ ਉਹਨੂੰ ਕੇਵਲ ਦਾ ਕੇਵਲ ਡੀਲ ਕਰਦਾ ਪਬਲਿਕ ਚੈਰਿਟੀਜ਼। ਇਹਦੇ ਵਿੱਚ ਕੀ ਆ? ਇਹਦੇ ਵਿੱਚ ਕਿਸੇ ਵੀ ਕਿਸਮ ਦਾ removing of any trustee, appointing a new trustee, vesting any property in the trust, directing accounts and inquiries, declaring what proportion of the trust or in the interest therein shall be allocated। ਇਹ ਸਾਰੇ ਇਹਦੇ ਸੈਕਸ਼ਨ ਬਾਨਵੇਂ ਆਫ ਦਾ ਸੀਪੀਸੀ ਇਹਦੇ ਵਿੱਚ ਦਿੱਤੇ ਆ ਕਿ ਕੋਈ ਵੀ ਜਿਹੜਾ ਐਕਟ ਆ, ਕੋਈ ਵੀ ਸੰਸਥਾ ਆ, ਉਹਨੂੰ ਕਿਵੇਂ ਚਲਾਇਆ ਜਾਣਾ ਇਹਦੇ ਵਿੱਚ ਆ। ਆ ਜਿਹੜਾ ਸਾਡਾ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ ਐਸਜੀਪੀਸੀ ਦਾ ਜਿਹੜਾ ਸਾਡਾ ਐਕਟ ਆ, ਇਹਦਾ ਸੈਕਸ਼ਨ ਇੱਕ ਸੌ ਬਤਾਲੀ ਆ। ਇਹਦੇ ਵਿੱਚ ਇਹਨੂੰ ਐਗਜ਼ੈਂਪਸ਼ਨ ਜਿਹੜਾ ਬਾਨਵੇਂ ਸੈਕਸ਼ਨ ਸਾਡੇ ਤੇ ਲਾਗੂ ਨਹੀਂ ਹੁੰਦਾ। ਇਹ ਮੈਂ ਤਾਂ ਕਲੀਅਰ ਕਰ ਰਿਹਾ, ਤੁਸੀਂ ਵੱਡੀ ਪ੍ਰੈਸ ਆ ਤੇ ਇੱਥੇ ਰਾਜਧਾਨੀ ਦੇ ਵਿੱਚ ਬੈਠੇ ਆ, ਇਹ ਸਵਾਲ ਵੀ ਕਰਨੇ ਚਾਹੀਦੇ ਆ। ਠੀਕ ਆ, ਮੈਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਇਹ ਜਿਹੜਾ ਗੱਲ ਕਹਿਣੀ ਚਾਹੁੰਦਾ, ਤੁਸੀਂ ਤਸਦੀਕ ਕਰ ਲਿਓ। ਔਰ ਲਿਆ ਕੇ ਸਰਕਾਰ ਅੱਜ ਮਨਸ਼ਾ ਕਿੱਥੇ ਫਿਕਸ ਕਰਦੀ ਆ ਕਿ ਤਿੰਨ ਸੌ ਅਠਾਈ ਸਰੂਪ ਦੱਸੋ ਕਿੱਥੇ ਗਏ? ਇਹ ਇੱਕ ਮੋਡ ਆਫ ਉਹਨਾਂ ਦਾ ਅਟੈਕ ਹੈਗਾ ਜਿਹੜਾ ਉਹ ਰੋਜ਼ ਹਰ ਵੇਲੇ ਕਰਦੇ ਆ, ਡਿਬੇਟਾਂ 'ਚ ਵੀ ਤੇ ਉਵੇਂ ਵੀ। ਹੁਣ ਇਹਦੇ ਵਿੱਚ ਕੀ ਆ? Right of interested person to complain to commission in respect of misfeasance etcetera। ਇਹ ਮੈਂ ਸਪੈਸੀਫਿਕਲੀ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੀ ਮਨਸਾ ਦਾ ਪਤਾ ਲਾਉਣਾ ਪਊ। ਫੇ ਕੱਲ ਨੂੰ ਫੇ ਕੋਈ ਵੀ ਹੋਇਆ ਕਰੂਗਾ ਇਦਾਂ ਤੇ ਫਿਰ ਆ ਕੇ ਸ਼੍ਰੋਮਣੀ ਕਮੇਟੀ ਸਿੱਧੇ ਦਖਲਅੰਦਾਜ਼ੀ ਕਰਿਆ ਕਰਨਗੇ। ਇਹਦੇ ਵਿੱਚ notwithstanding anything contained in section ninety-two of the Code of Civil Procedure nineteen oh eight or in the Specific Relief Act eighteen ninety-seven seventy-seven, any person having interest in a notified Sikh Gurdwara may, without joining any of the other person interested therein, make any application to the commission against the board। ਹੁਣ ਇਹ ਗੱਲਾਂ ਅੱਜ ਦੇਖਣੀਆਂ ਪੈਣਗੀਆਂ ਵੀ ਇਹ ਪੁਲਿਸ ਦਾ ਕਾਰਜ ਆ ਜਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਕਾਰਜ ਆ। The executive committee of the board or the committee or any or against any member, ਇਹਦੇ ਵਿੱਚ ਮੈਂਬਰ ਵੀ ਰੱਖੇ ਹੋਣੀ, or past member of the board, of the executive committee or of the committee against any office holder or past office holder of the Gurdwara, against any employee. Specifically, there is mentioned against any employee, past or present, of the board or Gurdwara in respect of any alleged misfeasance and breach of trust, neglect of duty, abuse of powers conferred by this in an in any alleged expenditure or a purpose not authorized by this act। ਇਹਦੇ ਵਿੱਚ ਸਪੈਸੀਫਿਕਲੀ ਦਿੱਤਾ, ਕੋਈ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ EMPLOYEE ਤੇ ਕੋਈ ਵੀ ਅਦਰਵਾਈਜ਼ ਜਿਹੜਾ ਉਹਦੇ ਵਿੱਚ ਮੁਲਾਜ਼ਮ ਆ, ਉਹਦੇ ਅਗੇਂਸਟ ਜਿਹੜੀ ਆ ਸੈਕਸ਼ਨ ਇੱਕ ਸੌ ਬਤਾਲੀ ਥੱਲੇ ਮੈਂਬਰ ਦੀ ਵੀ ਮੈਂਬਰਸ਼ਿਪ ਜਾ ਸਕਦੀ ਆ ਤੇ ਨਾਲ ਜਿਹੜਾ ਕੋਈ EMPLOYEE ਆ, ਉਹਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਸਕਦਾ। ਇਹਦੇ ਵਿੱਚ ਪ੍ਰੋਵਾਈਡਡ ਇੱਕ ਨਹੀਂ ਕੀਤਾ। ਉਹ ਪ੍ਰੋਵਾਈਡਡ ਕੀ ਆ? ਉਹਦੇ ਵਿੱਚ ਟਾਈਮ ਲਿਮਿਟ ਪਾਇਆ ਕਿ ਛੇ ਸਾਲ ਤੋਂ ਜੇ ਉੱਤੇ ਬਾਅਦ ਕੰਪਲੇਂਟ ਕਰਦਾ, ਫੇਰ ਨਹੀਂ ਐਂਟਰਟੇਨ ਹੋਊਗੀ, ਜੇ ਛੇ ਸਾਲ ਤੋਂ ਬਾਅਦ ਕਰਦਾ। ਸੋ ਮੇਰਾ ਕਹਿਣ ਤੋਂ ਭਾਵ ਹੈ ਤਾਂ ਤੁਹਾਨੂੰ ਸੀਪੀਸੀ ਤੇ ਇਹ ਮੈਂ ਸਿੱਖ ਗੁਰਦੁਆਰਾ ਐਕਟ ਦੀ ਸੈਕਸ਼ਨ ਇੱਕ ਸੌ ਬਤਾਲੀ ਇਹ ਤਾਂ ਕੋਟ ਕਰ ਰਿਹਾ ਕਿਉਂਕਿ ਤੁਸੀਂ ਪੜ੍ਹੇ ਲਿਖੇ ਵਿਦਵਾਨ ਆ ਸਾਰੇ ਇੱਥੇ ਪ੍ਰੈਸ ਵਾਲੇ। ਇਹ ਇੱਕ ਜਾਣ ਬੁੱਝ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦਿੱਤੀ ਜਾ ਰਹੀ ਆ। ਇੱਕ ਜਿਹੜਾ ਸਭ ਤੋਂ ਵੱਡਾ ਹੋਰ ਜਿਹੜਾ ਮੈਂ ਪਹਿਲਾਂ ਵੀ ਜ਼ੋਰ ਦੇ ਕੇ ਕਿਹਾ ਸੀ ਤੇ ਅੱਜ ਫੇਰ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਤੇ ਆਪਾਂ ਨੂੰ ਇਹ ਗੱਲ ਪੁੱਛਣੀ ਵੀ ਚਾਹੀਦੀ ਆ, ਕਈ ਵਾਰੀ ਆਪਾਂ ਸਵਾਲ ਨਹੀਂ ਕਰਦੇ। ਆ ਇੱਕ ਹੈਗਾ before the Honourable High Court, ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਆ reply of by way of an affidavit। ਇਹ ਸਰਕਾਰ ਨੇ, ਮੈਂ ਨਹੀਂ ਦਿੱਤਾ, ਇਹ ਸਰਕਾਰ ਨੇ ਦਿੱਤਾ। ਇਹਦੇ ਮੈਂ ਪੈਰਾ ਵਾਈਜ਼ ਤਾਂ ਥੋੜੇ ਜਿਹਾ ਕਰ ਰਿਹਾ ਤੁਹਾਡੇ ਨਾਲ ਸਾਰਿਆਂ ਨਾਲ ਕਿ ਪੈਰਾ ਨੰਬਰ ਤਿੰਨ, ਇਹ ਮੈਂ ਸਪੈਸੀਫਿਕਲੀ, ਤੁਸੀਂ ਭਾਵੇਂ ਕੋਲ ਹੋ ਕੇ ਲੈ ਲਿਓ। ਇਹਦੇ ਵਿੱਚ ਜੋ ਮੈਂ ਕਹਿ ਰਿਹਾ, ਇਨ ਬਿਨ ਸਰਕਾਰ ਨੇ ਕਿਹਾ ਆ, ਪੁਲਿਸ ਨੇ ਇਨ ਬਿਨ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਕੋਈ ਕਿਸੇ ਪੱਖ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ। ਸਟੇਟ ਆਫ ਪੰਜਾਬ ਕਹਿ ਰਹੀ ਆ। It was recommended that the Shiromani Gurdwara Prabandhak Committee has already taken appropriate action on the subject matter of the application and no further further action was required on the aforesaid aforesaid applications. ਔਰ ਜਿਹਦੇ ਵਿੱਚ ਜਿਹੜਾ ਸਭ ਤੋਂ ਇੱਕ ਇੰਪੋਰਟੈਂਟ ਆ, Missus Viva Rana, Judicial Magistrate, Amritsar, has dismissed this case. The copy of the status report filed in the court and the order dated eight four twenty-one passed by the Honorable Court are attached for kind perusal. Besides, the Shiromani Gurdwara Prabandhak Committee has already taken action on the subject. So, keeping in view the aforesaid facts, no further action is required to be taken on the aforesaid applications and the same be ordered to be consigned to the record room. ਔਰ ਸਪੈਸੀਫਿਕਲੀ ਇਹਦੇ ਵਿੱਚ ਜਿਹੜੀਆਂ ਆਹ ਦੋ ਤਿੰਨ ਪੈਰੇ ਦੇ ਵਿੱਚ, ਤਿੰਨ ਪੈਰਾ ਨੰਬਰ ਤਿੰਨ ਦੇ ਵਿੱਚ, ਇਹਦੇ ਵਿੱਚ ਉਦਣ ਵੀ ਮੈਂ ਕੋਟ ਕੀਤਾ ਸੀ, ਤੁਸੀਂ ਵੀ ਇਹਦੇ ਵਿੱਚ ਲਾ ਲਿਓ। ਇਹਦੇ ਵਿੱਚ ਹੈਗਾ ਦਾ Shiromani Gurdwara Prabandhak Committee has taken required appropriate action against its officials and employees as per the order of five Singh Sahiban issued by Shri Akal Takht Sahib, which is considered the highest court of Sikhs. After taking into consideration the report of the internal committee, after hearing the matter, as the matter pertains to internal arrangements of the Shiromani Gurdwara Prabandhak Committee, no action can be taken in the matter, as the Shiromani Gurdwara Prabandhak Committee is competent authority to take action in this respect, which has already been taken and as the as per procedure. ਹੁਣ ਇਹਦੇ ਵਿੱਚ ਜਿਹੜੇ ਆ ਇੱਕ ਪੈਰਾ, ਪੈਰੇ ਨੰਬਰ ਤਿੰਨ ਦੀ ਕੰਟੀਨਿਊਸ਼ਨ ਆ। ਇਹ ਕੰਟੀਨਿਊਸ਼ਨ ਦੇ ਵਿੱਚ ਕੀ ਆ? ਇਹਦੇ ਵਿੱਚ ਬਿਲਕੁਲ ਜਿੱਦਾਂ ਬੱਲਬ ਜਗਾ ਕੇ ਹਨੇਰੇ ਨੂੰ ਦੂਰ ਕਰ ਦਈਦਾ, ਐਵੇਂ ਹੀ ਇਹ ਮੈਂ ਸਪੈਸੀਫਿਕਲੀ ਕਿਉਂ ਕੋਟ ਕਰ ਰਿਹਾ ਕਿ ਸ਼੍ਰੋਮਣੀ ਕਮੇ- ਕਮੇਟੀ ਦੇ ਉੱਤੇ ਹਮਲਾ ਦੋਹਰਾ ਆ। ਇੱਕ ਪਾਸੇ ਸਰਕਾਰ ਕੋਰਟਾਂ ਦੇ ਵਿੱਚ ਕੁਝ ਕਹਿ ਰਹੀ ਆ ਤੇ ਦੂਜੇ ਪਾਸੇ ਆ ਜਿਹੜਾ ਐਕਸ਼ਨ ਕਰਕੇ ਸਿੱਧਾ ਹਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਆ, ਜਿਹੜਾ ਕਿਸੇ ਤਰ੍ਹਾਂ ਵੀ ਜਿਹੜਾ ਆਪਣਾ ਸਹਿਣ ਨਹੀਂ ਕੀਤਾ ਜਾ ਸਕਦਾ।